ਬਰੀਜਾਕਾਰ ਤੇ ਅੱਧੀ ਰਾਤ ਨੂੰ ਘੁੰਮਦੇ ਸੀ ਪੁਲਸ ਵਾਲੇ ਬਣ ਕੇ ਲੋਕਾਂ ਨਾਲ ਪਾਉਂਦੇ ਸੀ ਗੇਮ ਪੁਲਸ ਨੇ ਕਰ ਦਿੱਤਾ ਵੱਡਾ ਖਲਾਸਾ ਤੇ ਇਹਨਾਂ ਨਕਲੀ ਪੁਲਸ ਵਾਲਿਆਂ ਦੀ ਕਰ ਦਿੱਤੀ ਗੇਮ ਓਵਰ ਬਾਕੀ ਤੁਸੀਂ ਖੁਦ ਸੁਣੋ ਇਹ ਨਕਲੀ ਪੁਲਸ ਵਾਲੇ ਬਣ ਕੇ ਕਿਸ ਤਰ੍ਹਾਂ ਲੁੱਟਦੇ ਸੀ ਰਾਹਗੀਰਾਂ ਨੂੰ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਖਵਾ ਕਰਨ ਵਾਲਾ ਜਿਹੜਾ ਗਰੋ ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮੱਛੀਵਾਲਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਚੱਕੀ ਦੇ ਗਾਉਂੋਂ ਆ ਕੇ ਉਹ ਵੀ 5 ਵਜੇ ਦੇ ਟਿਕਾ ਨੂੰ ਕਿਤੇ ਨੇ ਸਵੇਰ ਤੋਂ 5 ਵਜੇ ਤੋਂ 5 ਵਜੇ ਨੂੰ ਇੱਕ ਇਤਲਾਮ ਮਿਲੀ ਸੀ ਪਵਨ ਦੇ ਸਿੰਘ ਜਿਹੜਾ ਜੋ ਬਿਜੇ ਦਾ ਰਹਿਣ ਵਾਲਾ ਉਹ ਕਹਿੰਦਾ ਜਰਾ 5:30 ਵਜੇ ਆਪਣੀ ਗੱਡੀ ਤੇ ਬਿਜੇ ਰੋੜ ਤੇ ਵਾਪਸ ਆ ਰਿਹਾ ਸੀ ਮੱਛੀਵਾਲਾ ਸਾਈਡ ਤੋਂ ਤਾਂ ਉਦੀ ਗੱਡੀ ਦੇ ਅੱਗੇ ਇੱਕ ਜੱਡੇ ਲਾ ਕੇ ਬ੍ਰਿਗਾ ਦੇ ਚਾਰ ਨਾਮ ਲਉਂਗ ਵਿਅਕਤੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇੜ ਕੇ ਜਦੋਂ ਕੁਟਮਾਰ ਕੀਤੀ ਤੇ ਉਹਦੋਂ ਉਹ ਦੋ ਫੋਨ ਉਹਦੇ ਉੱਪਰ ਤੇ ਕੁਝ ਹੋਰ ਕਿੰਪੀਸ ਮਾਲ ਜਿਹੜਾ ਖੋਲਿਆ ਸੀਗਾ ਡੀਪਰ ਇਨਵੈਸਟੀਗੇਸ਼ਨ ਵਿੱਚ ਚਾਰੇ ਬੰਦੇ ਜਿਹੜੇ ਅਦੱਪਾਈ ਹੋ ਗਏ ਸੀ ਤੇ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਉਹਦੀ 56 ਨੰਬਰ ਮੁਕੱਦਮਾ ਹਾਣਾ ਮਾਚੀੜਾ ਅਦਾਲਤ ਵਿੱਚ ਤੋਂ ਸੋਨ 83 394 170 71 ਤੇ 472 ਦੇ ਕਰਕੇ ਕਰਦੇ ਕਰਦੇ ਆਲੇ ਸੀ ਜਿਹੜੇ ਚਾਰ ਵਿਅਕਤੀ ਆ ਇਹਨਾਂ ਦੇ ਨਾਮ ਹੈ ਹਰਜੀਤ ਸਿੰਘ ਗੁਰਿੰਦਰ ਸਿੰਘ ਆਕਾਸ਼ਪ੍ਰੀਤ ਤੇ ਅਮਰਪ੍ਰੀਤ ਸਿੰਘ ਇਹ ਚਾਰੋਂ ਮੱਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਦੀ ਉਮਰ ਹੈ ਇਹਨਾਂ ਨੇ ਤੇ ਰਾਤ ਨੂੰ ਜਿਹੜੇ ਆਪਣੀ ਗੱਡੀਆਂ ਦੇ ਵਿੱਚ ਪੁਲਿਸ ਦੇ ਕਰਤੇ ਹੀ ਪਾ ਕੇ ਗੱਡੀਆਂ ਤੇ ਜਾਲੂ ਨੰਬਰ ਲਾ ਕੇ ਜਿਹੜੇ ਰਾਤ ਨੂੰ ਜੱਟਾਂ ਫੌਂਡ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਇਤੇ ਆਪਣੀ ਫੈਮਲੀ ਨਾਲ ਜਾਂ ਇਕੱਲੇ ਕਿਤੇ ਇਧਰ ਉਧਰ ਜਾਂਦੇ ਤੇ ਉਹਨਾਂ ਨੂੰ ਕਿਸੇ ਸੁਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਬਾਈ ਕਰੋ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕਿਉਂਕਿ ਸਮਾਨ ਮੋਬਾਈਲ ਵਗੈਰਾ ਖੋਲੰਗਦੇ ਸੀ ਇਸ ਗ੍ਰਉਹ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਕਦੀ ਤਕਰੀਰ ਕੋਲ ਰਿਹਾ ਸੀ ਉਹਨਾਂ ਦੀਆਂ ਕਿੰਨੀਆਂ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਇੱਕ ਫਰੀਦਾ ਗੱਡੀ ਇੱਕ ਸਿਆਦ ਗੱਡੀ ਤੇ ਇੱਕ ਵਕਨਾ ਗੱਡੀ ਤਿੰਨ ਗੱਡੀਆਂ ਰਿਕਵਰ ਕੀਤੀਆਂ ਨੇ ਦੇਲ ਥੋਲੇ ਦੇ ਕਰੀਬ 골ਡਰ ਕਮਨ ਕੀਤਾ ਇੱਕ ਚਾਂਦੀ ਦਾ ਕੜਾ ਵਾਰਦਾਤ ਜਿਹੜੇ ਹੈ ਹਥਿਆਰ ਬੇਸਬਾਲ ਡੰਡੇ ਕਿਰਚਾਂਕ ਪਰਮ ਤੇ ਉਸ ਤੋਂ ਬਿਨਾ ਜਿਹੜੇ 6 ਮੋਬਾਈਲ ਆ ਜਿਹੜੇ ਆਪੇ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਏ ਸੀਗੇ ਉਹ ਅਸੀਂ ਰਿਕਵਰ ਕੀਤੇ ਨੇ ਅ ਬਰਾਮੇ ਤੇ ਪੇਸ਼ ਸੀ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ ਅੱਜਮਾ ਜਿਹੜਾ ਦੋਸ਼ੀ ਹੈ ਉਹ ਅਰੈਸਟ ਕੀਤਾ ਉਹ ਤੋਂ ਅਸੀਂ ਦੋ ਫੋਨ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਇਹਨਾਂ ਨੂੰ ਇਹਨਾਂ ਤੋਂ ਚੋਰੀ ਦੇ ਮੋਬਾਈਲ ਖਰੀਦਾ ਤੀਗਾ ਤੇ ਬਦਲੇ 'ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਦਿਨ ਨੂੰ ਪਰ ਉਹਦੇ ਜਿਹੜੇ ਵਿਅਕਤੀਆਂ ਪੰਜਾ ਦੋਸ਼ੀਆਂ ਨੂੰ ਤੇ ਇਹਨਾਂ ਦਾ ਰਿਮਾਂਡ ਲਿਆ ਤੇ ਹੁਣ 4 ਦਿਨ ਦੀ ਰਿਮਾਂਡ ਹੈ ਸਾਡੇ ਕੋਲ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੇ-ਕਿਹੜੇ ਵਾਰਦਾਤਾਂ ਕੀਤੀਆਂ ਨੇ ਪਰ ਹੁਣ ਤੱਕ ਕੋਈ ਜਿਹੀ ਤਫਸੀਲ ਨਹੀਂ ਦਿੱਤੀ ਇਹ ਟੋਟਲ 11 ਵਾਰਦਾਤਾਂ ਮੰਨੇ ਨੇ ਕਿ ਨੌ ਤੇ ਸਮਰਾਲਾ ਮਾਛੀਵਾੜਾ ਦੇ ਵਿੱਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਤੇ ਇਸ ਇਹਨਾਂ ਦੇ ਗਰੁੱਪ ਖੜੇ ਜਾਣ ਨਾਲ ਅਸੀਂ ਸਾਨੂੰ ਲੱਗਦਾ ਜੀ ਹੁਣ ਜਿਹੜਾ ਸਮਰਾਲਾ ਮਾਛੀਵਾੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰਕਾਨੂੰਨੀ ਜਿਹੜੀ ਚੋਪ ਟਮਾਰੀ ਹੈ ਜਾਂ ਸਨੈਚਿੰਗ ਹੈ ਉਦੋਂ ਵਾਰਦਾਤਰੋਂ ਕਾਫੀ ਥੱਲੇ ਹੋ ਗਈ ਤੇ ਇਸ ਤਰ੍ਹਾਂ ਦੀ ਵਾਰਦਾਤਰਗੇ ਨਹੀਂ ਹੁੰਦੀ। ਜਿਹੜੀਆਂ ਵਰਦੀਆਂ MI&E ਤੇ CIS ਵਰਕੇ ਦੇ ਰੈਂਕ ਦੀਆਂ ਜਿਹੜੇ ਇਹ ਨਾ ਕੋਈ ਦੋ ਵਰਦੀਆਂ ਠੀਕ ਹੈ ਪੰਜਾਬ ਪੁਲਿਸ ਤੇ ਪਹੀ ਰੈਂਕ ਦੀ ਵਰਦੀ ਹੈ ਤੇ CIS ਤੇ ਰੈਂਕ ਦੀ ਹੈ। ਫਿਰ ਆਪ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਚਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੋਕ ਮਾਰ ਕਰਦੇ ਸੀ ਉਹਨਾਂ ਨੂੰ। ਇੱਕ ਥੰਗੀ ਇਹ ਕਿਹੜੀ ਰੀ ਹੈ। ਇਹ ਜਿਆਦਾ ਇਹਨਾਂ ਦੀਆਂ ਹੋਂਦ ਤੱਕ ਜਿਹੜੀਆਂ 11 ਮਾਰਦਾ ਤਾਂ ਮੰਨੇ ਨੇ ਕਿ ਬਣਾਉਂ ਅਸੀਂ ਸਮਰਾਲਾ ਮੱਛੀਗੜ੍ਹ ਦੇ ਏਰੀਆ ਦੇ ਵਿੱਚ ਕਿਤੇ ਨੇ ਤੇ ਲੋਹੂਧਾਨ ਦੇ ਵਿੱਚ ਕਿਤੇ ਇਹਦੇ ਨਾਲ ਸਾਡੇ ਦੋ ਸਰਾਣੇ ਕੇਸ ਵੀ ਜਿਹੜੇ ਅ ਸਟੇਸ ਹੋ ਗਏ ਨੇ ਇੱਕ ਸਮਰਾਲਾ ਦੇ ਵਿੱਚ 67 ਨੰਬਰ ਐਫ ਆਈ ਆਰ ਸੀਗੀ ਉਹਦੇ ਵਿੱਚ ਇੱਕ ਵਿਅਕਤੀ ਕੋ ਰਾਤ ਨੂੰ ਉਹ ਬਾਈਕ ਤੇ ਜਾ ਰਿਹਾ ਸੀਗਾ ਉਹਦੀਆਂ ਦੋ ਮੁੰਦਰੀਆਂ ਉਹਦੇ ਕੰਨਾਂ ਦੇ ਵਿੱਚ ਜਿਹੜੀਆਂ ਨੁਕਤੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਹੈ ਉਹਨਾਂ ਨੇ ਉਹ ਕਰ ਲਈ ਤੇ ਉਹ ਵੀ ਇਸਿਰਕ ਵਰਕਰਵਾਦੀ ਕਿੰਨੇ ਕੁ ਮਰੀ ਦੀਆਂ ਨੇ ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਉਹਨਾਂ ਦੇ ਵਿੱਚ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਦੇ ਕੋਈ ਪੱਲਾ ਮਕਦਮਾ ਨਹੀਂ ਪਰ ਜਿਹੜੇ ਦੋਸ਼ੀ ਹੈ ਜਿਹੜਾ ਹਰਦੇਸ਼ ਸਿੰਘ ਗੁੱਲੂ ਹੈ ਜਿਹੜਾ ਇਹਨਾਂ ਨੂੰ ਫੋਨ ਦਿੰਦਾ ਸੀਗਾ ਤੇ ਮਸ਼ਾਹਿੰਦਾ ਸੀ ਤੇ ਕਿੰਨਾ ਐਨਡੀਬੀਐਸ ਸੈਕਟਰ ਦੇ ਮਕਦਮੇ ਦਰਜ ਨੇ ਤੇ ਯਾਦ ਕਰ ਰਿਹਾ ਹਾਂ ਇਹਨਾਂ ਦੀ ਮਸ਼ਹੂਰੀ ਸਾਰੇ ਮਾਚਿਵਾੜੇ ਇਹਦੇ ਆਲੇ-ਦੋਲੇ ਪਿੰਡਾਂ ਦੇ ਇਹ ਕੰਮ ਕਰਦੇ ਕੰਮਗਾਰ ਇਹਨਾਂ ਦੇ ਸਿਮਰਾਂ ਨੇ ਵਹਿਲੇ ਸੀਗਾ ਇੱਕ ਬਹਾਦੀਦਾਰ ਹੈ ਤੇ ਇੱਕ ਛੱਡੀਵੜੀ ਕਰਦਾ